हम चाहते थे कि पंजाब के सर पे ऐसा उलांभा नहीं आना चाहिए। MSP पूरे देश को चाहिए, पंजाब का पानी बचाने के लिए पंजाब को भी चाहिए। उसके लिए जो मैं कर सकता था भाइयों, मैंने वो किया है। मैं ये भी कहना चाह रहा हूँ कि मैंने नहीं किया, ये ऊपर वाले की कोई मर्जी थी। तो मैंने केवल मेडिकल एड ली है, जो वॉमिटिंग होती थी उसको रोका है। अनशन मैंने उस दिन भी कहा था, अब भी उसी तरह जारी है।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਜੀ ਸੰਗਤ ਜੀ, ਜਗਜੀਤ ਸਿੰਘ ਡੱਲੇਵਾਲ ਵਾਸਤੇ ਜਿਹੜੀ ਨਵੀਂ ਟਰਾਲੀ ਤਿਆਰ ਕੀਤੀ ਜਾ ਰਹੀ ਹੈ ਤੇ ਅੱਗੇ ਅੱਗੇ ਤੁਹਾਨੂੰ ਆਪਾਂ ਦਿਖਾਉਣੇ ਆ ਸਾਰਾ ਖਨੌਰੀ ਬਾਰਡਰ ਦਾ ਦ੍ਰਿਸ਼। ਤੁਸੀਂ ਦੇਖੋ ਅੱਜ ਦਾ ਮਾਹੌਲ ਤੇ ਅੱਗੇ ਕੀ ਹੋਇਆ, ਤੁਹਾਨੂੰ ਸਾਰਾ ਦਿਖਾਉਣੇ ਆ। ਬਹੁਤ ਹੀ ਜ਼ਿਆਦਾ ਇੱਕ ਅੱਗੇ ਵੀਡੀਓ ਨੂੰ ਜ਼ਰੂਰ ਦੇਖਿਓ, ਦਿਖਾਵਾਂਗੇ ਸਾਰਾ ਖਨੌਰੀ ਬਾਰਡਰ ਤੇ ਜੋ ਅੱਜ ਇੱਥੇ ਹੋਇਆ। ਤੇ ਜਗਜੀਤ ਸਿੰਘ ਡੱਲੇਵਾਲ ਵਾਸਤੇ ਨਵੀਂ ਟਰਾਲੀ ਤਿਆਰ ਕੀਤੀ ਹੈ। ਬਹੁਤ ਜ਼ਿਆਦਾ ਸੰਗਤਾਂ ਦਾ ਜਿਹੜਾ ਇੱਥੇ ਇਕੱਠ ਹੈ ਤੇ ਬਹੁਤ ਰੋਜ਼ ਆਉਂਦੇ ਆ, ਜਾਂਦੇ ਆ। ਅੱਗੇ ਵੀਡੀਓ ਨੂੰ ਜ਼ਰੂਰ ਦੇਖੋ, ਤੁਹਾਨੂੰ ਆਪਾਂ ਨਾਲ ਨਾਲ ਵੀਡੀਓ ਦੇ ਬਣੇ ਰਹੋ। ਤੁਹਾਨੂੰ ਦਿਖਾਉਣੇ ਆ ਅੱਜ ਵੀ ਇੱਥੇ ਕੀ ਹੋਇਆ, ਕੀ ਨਹੀਂ ਹੋਇਆ, ਤੁਹਾਨੂੰ ਸਾਰਾ ਅੱਗੇ ਦਿਖਾਵਾਂਗੇ ਜ਼ਰੂਰ। ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਆਪਾਂ ਦੱਸਦੇ ਹਾਂ ਇੱਥੇ ਜੋ ਅੱਜ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਨਾਲ ਤੇ ਉੱਥੋਂ ਉਹਨਾਂ ਨੂੰ ਅੱਜ ਬਾਹਰ ਕੱਢ ਕੇ ਬਾਹਰ ਬੈੱਡ ਤੇ ਪਾਇਆ ਗਿਆ ਹੈਗਾ ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਆਜੋ ਦੇਖੀ ਚੱਲੋ ਅੱਗੇ ਅੱਗੇ।
ਸਿੱਧੂਪੁਰ। ਕਲਾਸਿਕ। ਮੂਹਰੇ ਹੋ ਕੇ ਬਣਾਈ ਸਾਡੀ ਵੀਡੀਓ। ਬਣਾਈ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਪਹੁੰਚੇ ਹਾਂ ਖਨੌਰੀ ਬਾਰਡਰ ਤੇ। ਸ਼ਾਮ ਦਾ ਟਾਈਮ ਹੋ ਚੁੱਕਿਆ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਤੇ ਕਮੈਂਟ ਜ਼ਰੂਰ ਕਰੋ ਤੇ ਦੱਸੋ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਆ। ਜਿਹੜੇ ਕਿਸਾਨੀ ਅੰਦੋਲਨ ਨੂੰ ਪਿਆਰ ਕਰਦੇ ਆ, ਜ਼ਰੂਰ ਸ਼ੇਅਰ ਕਰੋ ਵੀਡੀਓ ਨੂੰ ਭਰਾਵੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਇਹ ਆਪਣੇ ਪਿੰਡ ਦਾ ਆਪਾਂ ਨਾਮ ਆ ਜਿਹੜਾ ਤੁਹਾਨੂੰ ਪਹਿਲਾਂ ਹੀ ਆਪਾਂ ਲਿਖਿਆ ਸੀ। ਦੇਖੋ, ਇਹਦੇ ਉੱਤੇ ਆਪਾਂ ਲੜੀਆਂ ਲਾ ਚੁੱਕੇ ਹਾਂ। ਪਿੰਡ ਮਾਈਸਰਖਾਨਾ ਸਿੱਧੂਪੁਰ, ਇਹ ਆਪਣਾ ਕਮਰਾ ਬਣਿਆ ਹੋਇਆ। ਇੱਥੇ ਟੈਂਕੀ ਆ ਗੁਰਦੁਆਰਾ ਸ੍ਰੀ ਤਿੱਤਰਸਰ ਸਾਹਿਬ ਪਾਤਸ਼ਾਹੀ ਦਸਵੀਂ। ਆਪਣੇ ਗੁਰਦੁਆਰੇ ਦੀ ਟੈਂਕੀ ਆ ਇੱਥੇ ਆਪਣੇ ਪਾਣੀ ਵਾਸਤੇ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਆਪਾਂ ਪਹੁੰਚੇ ਹਾਂ ਖਨੌਰੀ ਬਾਰਡਰ। ਦੇਖੋ, ਆਪਣੇ ਪਿੰਡ ਦਾ ਨਾਂ ਲਿਖਿਆ ਆਪਾਂ, ਪਿੰਡ ਮਾਈਸਰਖਾਨਾ ਸਿੱਧੂਪੁਰ।
ਤੇ ਆਪਾਂ ਇਹ ਜਿਹੜੀ ਘੇਰੇ ਨਾਲ ਇਹਦੇ ਉੱਤੇ ਲੜੀ ਲਾਈ ਹੋਈ ਆ, ਦੇਖਦੇ ਆ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਤੇ ਕਮੈਂਟ ਕਰੋ। ਜਰੂਰ ਦੱਸਿਓ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ, ਜਿਹੜੇ ਕਿਸਾਨੀ ਅੰਦੋਲਨ ਨੂੰ ਪਿਆਰ ਕਰਦੇ ਆ।
ਧਨੀਆ, ਪਾਲਕ, ਮੇਥੀ।
ਫੁੱਟਪਾਥ ਤੇ ਆ ਜਮਾਂ। ਸੰਗਰੂਰ, ਲੁਧਿਆਣਾ, ਪਟਿਆਲਾ ਦਾ ਰੋਕ ਗਿਆ ਸਾਰੇ। ਹਾਂ, ਇਹ ਅੱਗ ਬੁਝਾਉਣ ਯੰਤਰ ਹੈ। ਇਹ ਇਸੇ ਦੀ ਹਵਾ ਕੱਢੀ ਸੀ ਉਹਦੇ ਬਾਈ ਨੂੰ, ਹਨਾ ਰਾਜਾ ਬਾਈ? ਇਸੇ ਦੀ ਕੱਢੀ, ਇਹ ਪ੍ਰੈਸ਼ਰ ਜਿਹਾ ਮਾਰਿਆ ਸੀ ਇਹਦਾ ਹੀ। ਇਹਦਾ ਉਲਟਾਤੀ ਫੌਜੀਆਂ ਨੇ, ਭੈਣਾਂ ਨੇ ਚੱਕ ਕੇ ਉਹ 'ਚ ਸਿੱਟਤੀ ਸੀ ਖਤਾਨਾਂ 'ਚ। ਫੌਜੀ ਵੀ ਤਕੜੀ ਹੈ, ਮਾੜੀ ਫੌਜ ਵੀ ਨਹੀਂ ਸੀ, ਟੈਂਕੀ ਪਲਟਾਤੀ ਫੌਜ ਨੇ ਇਹ।